ਲੈ ਬਈ, ਆ ਗਏ ਆਪਣੀ ਕੁੱਲੀ 'ਚ, ਹੈਂ?
ਮੈਂ ਕਿਹਾ, ਸੱਸ ਉਹਦੀ ਵੱਲ ਵੇਖਿਆ ਸੀ?
ਬੜੀ।
ਭੈਣ ਜੀ, ਕੋਈ ਲੀੜੇ ਤੇ ਨਹੀਂ ਰਹਿ ਗਏ ਹੈਗੇ?
ਬੜੀ ਨੀਤ ਦੀ ਮਾੜੀ ਆ। ਜਦੋਂ ਉਹਨੇ ਕਿਹਾ ਵੀ ਮੈਂ ਗੱਡੀ ਤੇ ਛੱਡ ਆਉਣਾ, ਤੇ ਕਿੱਡੀ ਛੇਤੀ ਕਹਿੰਦੀ ਵੀ ਇਹ ਗੱਡੀ 'ਚ ਤਾਂ ਤੇਲ ਹੈ ਨਹੀਂ। ਦੱਸ, ਉਹ ਗੱਡੀ ਚਲਾਉਣ ਦੋਵੇਂ ਮੁੰਡੇ, ਉਹ ਉਹਨਾਂ ਨੂੰ ਪਤਾ ਹੈ ਵੀ ਤੇਲ ਹੈਗਾ ਨਹੀਂ ਹੈਗਾ, ਤੈਨੂੰ ਦੱਸ ਕੀ ਪਤਾ ਹੈਂ?
ਬੜੀ ਡਾਢੀ ਜਨਾਨੀ ਪਈ।
ਪਰ ਇਹ ਸਿੱਧੀ ਨਹੀਂ ਹੋ ਸਕਦੀ, ਤੈਨੂੰ ਮੈਂ ਦੱਸਾਂ, ਆਪਣਾ ਮਤਲਬ ਕੱਢ ਗਈ ਏਦਾਂ।
ਜਦੋਂ ਮੈਂ ਵੀ ਤੁਹਾਨੂੰ ਆਖਿਆ ਸੀ ਵੀ ਲੋੜ ਵਾ ਤੈਨੂੰ ਜਵਾਬ ਦੇ, ਉਦੋਂ ਤਾਂ ਨਾ ਸਾਡੀ ਧੀ ਦਾ ਘਰ ਵਾ।
ਕੋਈ ਗੱਲ ਨਹੀਂ, ਜ਼ਿੰਦਗੀ 'ਚ ਬੜੀਆਂ ਲੋੜਾਂ ਪੈ ਜਾਂਦੀਆਂ ਨੇ, ਗਲੀਆਂ ਦੇ ਕੱਖਾਂ ਦੀ ਵੀ ਲੋੜ ਪੈਂਦੀ ਹੁੰਦੀ ਆ, ਗਾਂਹ ਕਿਹੜਾ ਕੰਮ ਨਹੀਂ ਪੈਣਾ। ਹੁਣ ਦੱਸਾਂਗੇ ਨਾ ਜਦੋਂ ਆਊ ਟਾਈਮ ਕਿਤੇ।
ਉਦੋਂ ਮਿੱਠੀ ਬਣ ਜਾਂਦੀ।
ਇੱਕ ਤੈਨੂੰ ਮੈਂ ਦੱਸਾਂ, ਭਾਵੇਂ ਮਾੜਾ ਭਾਵੇਂ ਚੰਗਾ, ਜੋ ਮਰਜ਼ੀ ਹੋ ਜੇ, ਬਸ ਆਪਣੇ ਘਰੋਂ ਪੈਰ ਨਹੀਂ ਪੁੱਟਣਾ।
ਨਾ।
ਕਿਸੇ ਰਿਸ਼ਤੇਦਾਰ ਭੈਣ ਭਰਾ ਕੋਲ ਜਾ ਕੇ ਨਹੀਂ ਰਹਿਣਾ।
ਮੈਂ ਨਹੀਂ।
ਅਗਲੇ ਲੱਖ ਲੱਖ ਗੱਲ ਕਰਦੇ ਆ, ਮੈਂ ਤੇ ਪਹਿਲਾਂ ਕਹਿ ਤਾ ਸੀ।
ਤੇ ਜੇ ਭਲਾ ਤੁਸੀਂ ਜਾਂਦੇ ਹੀ ਨਾ, ਤੇ ਮੈਂ ਝਿੜਕਾਂ ਖਾਂਦੀ ਰਹਿਣਾ।
ਚਲੋ ਇਹ ਵੀ ਉਹਨਾਂ ਨੂੰ ਦੋਵਾਂ ਜੀਆਂ ਨੂੰ ਦੁੱਖ ਸੀ ਵੀ ਚਲੋ ਇਹਨੂੰ ਲੈ ਜਾਂਦੇ ਆ, ਠੀਕ ਠਾਕ ਰਹੂਗੀ। ਉਹ ਵੀ ਵਿਚਾਰੇ ਫਸੇ ਸੀ ਉੱਥੇ, ਉਹ ਨਹੀਂ ਛੱਡਦੀ। ਉਹਦੇ ਦਿਲ 'ਚ ਵੀ ਚੱਲ ਇਹਨੂੰ ਵੀ ਮਾੜਾ ਮੋਟਾ ਸਾਂਭੀ ਜਾਵਾਂਗੇ ਤੇ ਚੱਲ ਇਹਦੀ ਵੀ ਕਿਤੇ ਜ਼ਬਾਨ ਬੰਦ ਹੋ ਜੂਗੀ, ਉਦਾਂ ਉਹਨੇ ਕਹਿਣਾ ਉੱਥੇ ਜਾ ਕੇ ਤੇ ਮਾਂ ਨੂੰ ਡਈ ਏ ਸਾਂਭਣ।
ਪ੍ਰਾਹੁਣਾ ਤਾਂ ਬਥੇਰਾ ਖਪਦਾ ਸੀ, ਪਰ ਉਹਦੀ ਅਸਲ 'ਚ ਚੱਲਦੀ ਨੀ ਗੀ ਘਰ 'ਚ, ਬਥੇਰਾ ਉਹਨੂੰ ਪੈਂਦਾ ਵਾ।
ਮੈਂ ਨਾ ਜਨਾਨੀਆਂ ਮੰਨਦੀਆਂ ਹੀ ਹੈ ਨਹੀਂ ਬੰਦਿਆਂ ਨੂੰ, ਚੰਗਾ ਭਲਾ ਬੰਦਾ ਜਿੰਦਾ ਜਾਗਦਾ, ਮੈਂ ਕਿਹਾ ਮਤਲਬ ਹੀ ਕੋਈ ਨਹੀਂ, ਵੇਖ ਲੈ।
ਉਹ ਜਾਨ ਹੀ ਹੈ ਨਹੀਂ ਉਹਦੇ ਵਿੱਚ, ਕੱਖ ਨਹੀਂ ਉਹਦੇ ਪੱਲੇ, ਉਹ ਤੇ ਬਸ ਗੁਣ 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 ਕਰਦਾ ਹੀ ਆ।
ਚੱਲ ਹੁਣ ਏਦਾਂ ਕਰ।
ਜਿੱਦਾਂ ਮੂੰਹ 'ਚ ਘੁੰਗਰੂ ਪਾਏ ਹੁੰਦੇ ਆ।
ਜਾ ਘੁੱਟ ਚਾਹ ਬਣਾ ਵਧੀਆ ਜਿਹੀ, ਤੇ ਨਾਲੇ ਪਾਣੀ ਪੂਣੀ ਪੀਏ ਘੁੱਟ, ਤੇ ਦਵਾਈ ਦੂਈ ਖਾ ਮੁੜ ਕੇ ਆਪਣੀ।
ਕੋਈ ਨਹੀਂ, ਮੈਂ ਜਾਨੀ ਆਂ।
ਰੈਸਟ ਕਰਨੀ, ਕਰ ਲੈਣ ਦੇ, ਮੈਂ ਬਣਾ ਲਿਆਵਾਂ?
ਮੈਨੂੰ ਘੜੀ ਕੁ ਪੈ ਲੈਣ ਦੇ, ਮੈਂ ਤਾਂ ਥੱਕ ਗਈ।
ਚੱਲ ਤੂੰ ਪੈ ਜਾ, ਮੈਂ ਲਿਆਉਣਾ ਤੇਰੇ ਲਈ ਬਣਾ ਕੇ, ਕੋਈ ਗੱਲ ਨਹੀਂ, ਤੂੰ ਰੈਸਟ ਕਰ।
ਆਏ ਰੱਬਾ, ਤਾਂ ਵੇਖ ਇਹਦੇ ਕੰਮ ਵੀ ਜੇ ਪਾਪਣੇ ਮੈਂ ਚਲੀ ਗਈ ਆ ਤੇ ਹੌਸਲਾ ਕਰ ਲਾ, ਮੈਂ ਚਲੀ ਜਾਣਾ ਵਾ, ਕਿਤੇ ਮੈਂ ਉੱਥੇ ਤੇ ਬੈਠੀ ਰਹਿਣਾ ਹੀ ਨਹੀਂਗਾ।
ਆ ਲੈ ਪਾਣੀ ਪੀ ਤੇ ਫਿਰ ਮੈਂ ਚਾਹ ਬਣਾਉਣਾ। ਉਹਨੂੰ ਤੇ ਫਿਕਰ ਹੀ ਬੜਾ ਸੀ, ਕਿਤੇ ਕੱਪੜਾ ਨਾ ਰਹਿ ਜੇ, ਫੇਰ ਨਾ ਲੈਣ ਆ ਜਾਣ।
ਹੁਣ ਨਹੀਂ ਜਾਣਾ।
ਚੱਲ ਕੋਈ ਨਹੀਂ।
ਆ ਇੱਥੇ ਰੱਖ ਦੋ, ਮੈਂ ਫੇਰ ਪੀ ਲਾਂਗੀ ਘੜੀ ਕੁ ਨੂੰ, ਜੀ ਕਰ।
ਕਰ ਲੈ ਰੈਸਟ, ਮੈਂ ਆਉਣਾ ਹੈ, ਬਣਾ ਲੈਣਾ। ਉਹ ਖੰਡ ਕਿੱਥੇ ਨਾਲੇ?
ਉੱਥੇ ਪਲਾਸਟਿਕ ਦੀ ਬਾਲਟੀ 'ਚ ਜੇ।
ਵੇਖਾਂ, ਕਦੀ ਪਾਣੀ ਵੀ ਨਹੀਂ ਪਾਉਣਾ ਹੁੰਦਾ ਇਹਨਾਂ ਨੇ, ਹੱਥ ਹੀ ਟੁੱਟ ਗਏ ਇਹਨਾਂ ਦੇ। ਇੰਨੇ ਇੰਨੇ ਮਹਿੰਗੇ ਬੂਟੇ ਲਵਾਏ ਆ, ਮਾਲੀ ਆਉਂਦਾ ਤੇ ਕਿੰਨੇ ਕਿੰਨੇ ਪੈਸੇ ਲੈ ਜਾਂਦਾ, ਭਲਾ ਇਹਨਾਂ ਦੇ ਹੱਥਾਂ ਨੂੰ ਮਹਿੰਦੀਆਂ ਲੱਗੀਆਂ ਵਾ? ਇਹ ਨਹੀਂ ਕਰ ਸਕਦੀਆਂ ਕੁਛ ਵੀ। ਏਦਾਂ ਕਰਦੀ ਆ, ਇਹਨੂੰ ਕਹਿਨੀ ਆ ਵੀ ਕਰ ਹਾਂ ਅੱਜ ਸਫਾਈ ਸਾਰੀ। ਨਵ ਨੇ ਤੇ ਭਲਾ ਹੱਥ ਨਹੀਂ ਲਾਉਣਾ, ਜੇ ਉਹਨੂੰ ਕਿਹਾ ਵੀ ਤੇ ਐਡੀ ਲੰਮੀ ਜ਼ਬਾਨ ਕੱਢਣੀ ਆ, ਬੱਤੀ ਮੈਨੂੰ ਗੱਲਾਂ ਸੁਣਾਉਣੀਆਂ ਗਾੜੀਓਂ। ਇਹਦੇ ਨਾਲ ਗੱਲ ਕਰਨੀ ਆ। ਨੀ ਸ਼ਰਨ, ਤੈਨੂੰ ਮੈਂ ਕਦੇ ਦੀ ਵੇਖਣ ਡਈ ਆ, ਹੱਥ ਹੀ ਕੂਚੀ ਜਾਨੀ, ਹੱਥ ਹੀ ਕੂਚੀ ਜਾਨੀ ਆ। ਨਾ ਕੂਚ ਕੂਚ ਕੇ ਰਹਿਣੇ ਤੇ ਕਾਲੇ ਹੀ ਆ, ਚਿੱਟੇ ਤੇ ਨਹੀਂ ਨਿਕਲ ਜਾਣੇ? ਕਦੇ ਦੀ ਵੇਖਣ ਡਈ, ਉੱਥੇ ਐ ਕਰੀ ਜਾਂਦੀ ਆ। ਬਸ ਕਰ ਹੁਣ। ਹੁਣ ਇਹ ਦੱਸ ਮੈਨੂੰ ਵੀ ਕਰਨ ਕੀ ਲੱਗੀ ਆ?
ਕੁਛ ਨਹੀਂ ਮੰਮੀ, ਕੰਮ ਸਾਰਾ ਮੁੱਕ ਗਿਆ ਤੇ ਮੈਂ ਰਜਾਈ ਲੈ ਕੇ ਘੜੀ ਕੁ ਲੰਮੇ ਪੈ ਜਾਨੀ ਆ।
ਬੱਲੇ ਤੇਰੇ, ਰਜਾਈ ਲੈ ਕੇ ਲੰਮੇ ਪੈ ਜਾਨੀ ਆ। ਨਾ ਕੰਮ ਹੋਰ ਹੈ ਨਹੀਂ ਕੋਈ ਵੀ? ਅੱਖਾਂ ਖੋਲ ਕੇ ਰੱਖਿਆ ਕਰੋ।
ਦੱਸ ਮੰਮੀ, ਸਾਰਾ ਤੇ ਉਹ ਕਰਤਾ ਵਾ ਕੰਮ ਹੁਣ।
ਸਾਰਾ ਕਰਤਾ ਵਾ? ਇੱਧਰ ਆ, ਤੈਨੂੰ ਦੱਸਾਂ, ਇੱਧਰ ਆ। ਆ ਵੇਖ, ਵੇਖ ਕਿੱਡੀ ਸੋਹਣੀ ਪਾਰਕ ਬਣਾਈ ਆ, ਕਿੱਡੇ ਕਿੱਡੇ ਮਹਿੰਗੇ ਫੁੱਲ ਲਾਏ ਆ, ਤੇ ਪਤਾ ਨਹੀਂਗਾ ਕਿ ਸਫਾਈ ਵੀ ਕਰਨੀ ਆ।
ਦੱਸ ਮੰਮੀ, ਮਾਲੀ ਨੇ ਆ ਹੀ ਜਾਣਾ ਵਾ, ਆਪੇ ਸਾਫ਼ ਕਰ ਦੂਗਾ।
ਆਹੋ, ਮਾਲੀ ਨੇ ਆ ਹੀ ਜਾਣਾ ਵਾ, ਮਾਲੀ ਨੇ ਨੋਟ ਨਹੀਂ ਖੜਨੇ। ਨਾ ਤੁਹਾਨੂੰ ਕੀ ਹੋਇਆ ਵਾ? ਤੁਸੀਂ ਹੱਥਾਂ ਨੂੰ ਮਹਿੰਦੀਆਂ ਲਾਈਆਂ ਵਾ। ਉਹ ਜਿਹਦੇ ਨਾਲ ਤੇਰੀ ਬਣਦੀ ਬੜੀ ਆ ਨਾ, ਜਾ ਉਹਨੂੰ ਵੀ ਮਾਰ ਆਵਾਜ਼ ਤੇ ਕਰੋ ਅੱਜ ਸਫਾਈ, ਠੀਕ ਆ ਨਾ?
ਮੰਮੀ, ਜੇ ਮੈਂ ਘਾਹ 'ਚ ਹੱਥ ਮਾਰੇ ਨਾ, ਮੇਰੇ ਹੱਥ ਗਲ ਜਾਣੇ, ਤੁਹਾਨੂੰ ਪਤਾ ਤੇ ਹੈਗਾ ਵਾ।
ਅੱਛਾ, ਗਲ ਜਾਣੇ ਹੱਥ ਤੇਰੇ, ਕਿੱਡੇ ਸੋਹਣੇ ਹੱਥ ਵਾ ਤੇਰੇ ਜਿਹੜੇ ਗਲ ਚੱਲੇ ਆ। ਚੁੱਪ ਕਰਕੇ ਨਾ ਬੰਦਿਆਂ ਵਾਂਗੂ ਸਫਾਈ ਕਰ, ਬਹੁਤੀਆਂ ਗੱਲਾਂ ਸੁਣ ਨਹੀਂ ਸੁਣਾ ਮੈਨੂੰ, ਠੀਕ ਆ ਨਾ?
ਮੰਮੀ, ਤੁਹਾਨੂੰ ਪਤਾ ਅੱਗੇ ਵੀ ਇੱਕ ਵਾਰੀ ਕੀਤਾ ਸੀ ਤੇ ਹੱਥ ਕੱਖ ਲੱਗ ਗਿਆ ਸੀਗਾ।
ਕਿਤੇ ਨਹੀਂ ਕੱਖ ਲੱਗ ਜਾਂਦਾ, ਵੇਖ ਲੂੰਗੀ ਜੇ ਲੱਗ ਜੂਗਾ ਤੇ। ਚੁੱਪ ਕਰਕੇ ਤੇ ਸਫਾਈ ਕਰ, ਬਹੁਤੀਆਂ ਗੱਲਾਂ ਨਾ ਬਣਾ। ਇੱਕ ਤੇ ਗਾੜੀ ਗੱਲਾਂ ਬਣਾਉਣੀਆਂ ਬੜੀਆਂ ਆਉਂਦੀਆਂ ਵਾ। ਇਹ ਨਹੀਂ ਵੀ ਜੇ ਸੱਸ ਮਾਂ ਕਹਿਣ ਡਈ ਚੁੱਪ ਕਰਕੇ ਕੰਮ ਕਰ ਲਾਂ, ਨਾ ਗਾੜੀ 32 ਗੱਲਾਂ ਸੁਣਾਉਣੀਆਂ ਤੇ ਫੇਰ ਕੰਮ ਨੂੰ ਹੱਥ ਲਾਉਣਾ ਵਾ।
ਤੇ ਦੱਸ ਮੰਮੀ, ਬਾਕੀ ਸਾਰਾ ਕੰਮ ਕਰ ਹੀ ਲਈਦਾ ਵਾ। ਹੁਣ ਤੁਹਾਨੂੰ ਪਤਾ ਵੀ ਇੱਥੋਂ ਹੱਥ ਖਰਾਬ ਹੋਣੇ, ਮੈਂ ਤਾਂ ਹੀ ਮਨਾ ਕਰਨ ਡਈ ਆ।
ਨਹੀਂ, ਮੈਨੂੰ ਨਾ ਸੁਣਨ ਦੀ ਆਦਤ ਨੀ ਗੀ, ਠੀਕ ਆ ਨਾ? ਏਦਾਂ ਹੀ ਕਰ ਲੇਂਗੀ ਜਾਂ ਦੂਜੀ ਤਰ੍ਹਾਂ ਕਰਾਵਾਂ ਫਿਰ ਮੈਂ?
ਦੱਸ ਮੰਮੀ, ਆ ਹੀ ਜਾਣਾ ਮਾਲੀ ਨੇ ਇੱਕ ਦੋ ਦਿਨ ਚ।
ਇੱਧਰ ਆ ਜਰਾ, ਵੜ ਹਾਂ ਇਹਦੇ ਵਿੱਚ, ਬਹਿ ਇੱਥੇ, ਕਰ ਸਫਾਈ ਸਾਰੀ। ਕਿੱਡਾ ਗੰਦ ਪਾਇਆ ਇਹਨਾਂ ਨੇ। ਜੇ ਮੈਂ ਕਹਿੰਦੀ ਕੁਛ ਨਹੀਂ ਤੇ ਜ਼ੁਬਾਨ ਕਿੱਦਾਂ ਚਲਾਉਂਦੀਆਂ ਵਾ, ਗੱਲ ਮੰਨਦੀਆਂ ਨਹੀਂ ਗੀਆਂ। ਆ ਜਾਣਾ ਮਾਲੀ ਨੇ, ਮਾਲੀ 1000 ਰੁਪਈਆ ਲੈ ਕੇ ਜਾਂਦਾ ਵਾ, ਠੀਕ ਆ ਨਾ? ਮੈਨੂੰ ਪਤਾ ਮੈਂ ਘਰ ਕਿੱਦਾਂ ਚਲਾਉਣ ਡਈ ਆ। ਤੁਹਾਨੂੰ ਸਵਾਹ ਪਤਾ ਚਾਉਣਿਆ, ਖਾਣ ਦਾ ਪਤਾ ਵਾ, ਰਾਸ਼ਨ ਖਾ ਖਾ ਕੇ ਤੇ ਢਿੱਡ ਭਰ ਭਰ ਪਈਆਂ ਰਹਿੰਦੀਆਂ ਰਜਾਈਆਂ ਲੈ ਲੈ ਕੇ। ਇੱਕ ਉਹ ਵੇਖਾਂ ਲਿੰਬ ਪੋਚ ਕੇ ਟਾਈਮ ਨਾਲ ਅੰਦਰ ਪੈ ਗਈ ਆ, ਉਹਨੂੰ ਨੀ ਪਤਾ ਘਰ ਦਾ ਕੋਈ ਕੰਮ ਕਰਨਾ ਵਾ। ਤੂੰ ਵੀ ਬੜੀ ਹੇਜਲੀ ਬਣਨੀ ਉਹਦੀ, ਜਾ ਹਲਵਾ ਜਾ ਕੇ ਉਹਨੂੰ ਕਹਿ ਹਾਂ ਦੋਵੇਂ ਭੈਣਾਂ ਸਫਾਈ ਕਰੀਏ, ਵੇਹਨੀ ਫਿਰ ਮੰਨਦੀ ਤੇਰੀ। ਮੂੰਹ ਕਿੱਦਾਂ ਬਣਾਉਂਦੀ ਆ ਹੁਣ, ਚੁੱਪ ਕਰਕੇ ਕੰਮ ਕਰ ਲੈ। ਚੱਲ ਆ ਇੱਧਰ, ਦੱਸਾਂ ਤੈਨੂੰ ਮੈਂ। ਆ ਵੇ, ਆ ਵੇ, ਆ ਵੇ ਘਾਹ, ਐਡਾ ਲੰਮਾ ਘਾਹ ਵਿੱਚ ਹੋਇਆ ਵਾ। ਇਹ ਕਿਹਨੇ ਸਾਫ਼ ਕਰਨਾ? ਇੱਧਰ ਆ। ਇਹ ਆ ਵੇ, ਬਹਿ ਇੱਥੇ, ਬਹਿ ਨਾ, ਬਹਿ ਹੁਣ।
ਦੱਸ ਮੰਮੀ ਵੀ।
ਹੈ ਆਕੜ ਦੀ। ਚੱਲ ਕਰ ਕੰਮ, ਕਰ ਕਰ, ਇਹ ਤੇਰੇ ਸਿਰ ਤੇ ਖਲੋਣਾ ਅੱਜ ਮੈਂ। ਮੈਂ ਕਾਹਨੂੰ ਕਰਾਂ, ਤੂੰ ਹੀ ਕਰੋ। ਆ ਲੈ ਫੜ, ਫੜ ਘਾਹ, ਚੱਲ ਪੁੱਟ ਹੋਰ, ਕਰ ਸਫਾਈ ਸਾਰੀ।
ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ, ਉਂਗਲ ਟੇਢੀ ਕਰਨੀ ਪੈਂਦੀ ਆ। ਕਿੱਦਾਂ ਮੂੰਹ ਬਣਾ ਬਣਾ ਕੇ ਗੱਲਾਂ ਕਰਦੀ ਆ। ਚੱਜ ਨਾਲ ਹੱਥ ਮਾਰ, ਚੱਜ ਨਾਲ। ਹਾਵੇ ਜਿਹੜੇ ਸੁੱਕੇ ਸੁੱਕੇ ਫੁੱਲ ਲਾਹ ਦੇ। ਇੰਨੇ ਮਹਿੰਗੇ ਫੁੱਲ ਲਵਾਏ ਆ, ਕਦਰ ਹੀ ਹੈ ਨਹੀਂ ਕਿਤੇ। ਪਿੱਛੇ ਕੁਛ ਹੋਵੇ ਤੇ ਪਤਾ ਹੋਵੇ ਨਾ ਸਫਾਈ ਕਰਨੀ ਆ, ਪਿੱਛੇ ਤੇ ਕੁਛ ਹੈ ਨਹੀਂ ਆ। ਹਾਂ, ਨੀ ਚੱਜ ਨਾਲ ਕਰ, ਚੱਜ ਨਾਲ ਹੱਥ ਮਾਰ।
ਦੱਸ ਮੰਮੀ, ਕਰਨ ਤੇ ਡਈ ਆ ਹੁਣ।
ਆਖੇ ਕਰਨ ਡਈ ਆ, ਆ ਗਾੜੀ ਤੇਰੇ ਘਾਹ ਵੇਖ ਕਿੱਦਾਂ ਲੱਗਾ ਵਾ, ਹੈਂ? ਦਿਖਣ ਨਹੀਂ ਡਿਆ ਤੈਨੂੰ? ਚੰਗੀ ਤਰ੍ਹਾਂ ਪੁੱਟ, ਚੰਗੀ ਤਰ੍ਹਾਂ, ਹੱਥ ਨੀ ਟੁੱਟੇ ਤੇਰੇ। ਵੇਖਾਂ ਕਿੱਦਾਂ ਰੋਲਿਆਂ ਵਾਂਗੂ ਹੱਥ ਮਾਰਦੀ ਆ। ਚੱਜ ਨਾਲ ਹੱਥ ਮਾਰ, ਚੱਜ ਨਾਲ। ਵੇਂਦੀ ਵੇਖ ਕਿੱਦਾਂ ਜਿੱਦਾਂ ਖਾ ਜਾਣਾ ਹੁੰਦਾ ਮੈਨੂੰ। ਛੇਤੀ ਕਰ ਚੰਗੀ ਤਰ੍ਹਾਂ। ਸਫਾਈ ਕਰਨ ਦਾ ਪਤਾ ਨਹੀਂਗਾ।
ਉਹ ਮੇਰੀ ਗੱਲ ਸੁਣ।
ਸਿਰ ਤੇ ਚੜ੍ਹ ਕੇ ਸਾਰੇ ਕੰਮ ਕਰਾਉਣੇ ਪੈਂਦੇ।
ਕਿਹੜੇ ਕੰਮੀਂ ਲਾਈ ਐ ਤੂੰ, ਹੈਂ? ਤੇਰਾ ਦਿਮਾਗ ਨਹੀਂ ਕੰਮ ਕਰਦਾ?
ਤੇ ਕਿਹੜੇ ਕੰਮੀਂ ਲਾਈ ਆ? ਤੁਹਾਨੂੰ ਨੀ ਪਤਾ ਲੱਗਦਾ ਵੀ ਘਰ 'ਚ ਸਫਾਈ ਜ਼ਰੂਰੀ ਆ, ਹੈਂ? ਪਾਰਕਾਂ ਬਣਾਈਆਂ ਵਾ, ਜਿਹੜੇ ਮਹਿੰਗੇ ਫੁੱਲ ਲਾਏ ਆ, ਸਫਾਈਆਂ ਕਰਾਂਗੇ ਤੇ ਹੋਣਗੀਆਂ।
ਉਹ 500-700 ਰੁਪਈਆ ਮਾਲੀ ਖੜਦਾ ਮਹੀਨੇ ਦਾ, ਇਸੇ ਕੰਮ ਵਾਸਤੇ ਤੈਨੂੰ ਦੇਈਦੇ ਆ, ਹੈਂ?
ਤੇ ਮਾਲੀ ਜ਼ਰੂਰੀ ਆ? ਮਾਲੀ ਦੇਣੇ ਪੈਸੇ, ਇਹਨਾਂ ਨੂੰ ਕੀ ਗੱਲ ਹੋਈ ਆ? ਇਹ ਨਹੀਂ ਕਰ ਸਕਦੀਆਂ ਸਫਾਈ?
ਡੈਡੀ, ਮੈਂ ਮੰਮੀ ਨੂੰ ਕਿਹਾ ਵੀ ਆ ਵੀ ਮੇਰੇ ਹੱਥ ਖਰਾਬ ਹੋ ਜਾਂਦੇ, ਤਾਂ ਵੀ ਨੀ ਮੰਮੀ ਹਟਦੇ ਹੈਗੇ।
ਮੇਰੀ ਗੱਲ ਸੁਣ ਲੈ, ਤੈਨੂੰ ਚੰਗਾ ਭਲਾ ਪਤਾ ਵਾ, ਹੈਂ, ਵੀ ਇਹ ਕੰਮ ਤੋਂ ਅਲਰਜੀ ਆ, ਤੇ ਤੂੰ ਫੇਰ ਕੋਲ ਜਾ ਕੇ ਕੰਮ ਕਰਾਉਂਦੀ ਆ ਧੱਕੇ ਨਾਲ ਕੇ, ਹੈਂ?
ਕਾਹਦੀ ਅਲਰਜੀ ਆ? ਉਹ ਤੇ ਕਿਤੇ ਰੱਬ ਸਬੱਬੀ ਕਿਤੇ ਇੱਕ ਵਾਰੀ ਲੱਗ ਗਿਆ, ਹੁਣ ਬਾਰ-ਬਾਰ ਹੀ ਉਹ ਕੰਮ ਹੋਈ ਜਾਣਾ ਵਾ।
ਮੇਰੀ ਗੱਲ ਸੁਣ, ਇਹਨੂੰ ਤੇ ਕਹਿ ਤੂੰ ਆਪ ਆਪ ਕਰ ਲਈਦੀ।
ਅੱਛਾ, ਨਾ ਮੈਂ ਕਿਉਂ ਕਰਾਂ? ਚੰਗੀਆਂ ਭਲੀਆਂ ਵਾਂ, ਫਿੱਟੀਆਂ ਵਾਂ ਖਾ ਖਾ ਕੇ, ਇਹ ਨਹੀਂ ਕਰ ਸਕਦੀਆਂ? ਮੇਰੇ ਵੱਲ ਬੜਾ ਧਿਆਨ ਰਹਿੰਦਾ ਤੁਹਾਡਾ। ਜ਼ਬਾਨਾਂ ਤੇ ਐਡੇ ਐਡੇ ਲੰਮੀਆਂ ਵਾ, ਗੱਲ ਤੇ ਭੁੰਜੇ ਨਹੀਂ ਪੈਣ ਦਿੰਦੀਆਂ, ਤੇ ਕੰਮ ਕਰਨ ਲੱਗਿਆ ਕੋਈ ਤਕਲੀਫ ਹੁੰਦੀ ਇਹਨਾਂ ਨੂੰ?
ਲੈ ਵੀ ਤੇਰੇ ਤੋਂ ਨਾ ਰੱਬ ਫਨਾਹ ਵਾ, ਤੈਨੂੰ ਮੈਂ ਦੱਸਾਂ ਗੱਲ। ਲੈ ਪੁੱਤ ਫੜਾ ਇੱਧਰ, ਇਹ ਤੇ ਵਿਹਲੀ ਆ। ਜੇ ਮੁੜ ਕੇ ਇਹ ਕੰਮ ਕੀਤਾ ਨਾ ਤੇ ਮੇਰੇ ਤੋਂ ਬੁਰਾ ਕੋਈ, ਤੈਨੂੰ ਮੈਂ ਦੱਸਾਂ ਗੱਲ। ਸਿਰ ਤੇ ਚੜ੍ਹੀ ਜਾਂਦੀ ਜੇ ਮਾਤਾ ਕੱਖ ਨਹੀਂ ਤੇ। ਇਹ ਵੇਂਹਦੀ ਕਿਤੇ ਬਿਟਰ ਬਿਟਰੇ।
ਕਿੱਧਰ ਚੱਲੀ ਆ ਨੀ? ਇੱਧਰ ਆ ਜਰਾ ਕੁ।
ਹਾਏ ਮੰਮੀ, ਮੇਰਾ ਹੱਥ।
ਸਹੁਰੇ ਨੂੰ ਕਰਾ ਕੇ ਮੇਰੇ ਦੁਆਲੇ ਪਵਾ ਕੇ ਮੈਨੂੰ ਗਾਲਾਂ, ਪੈ ਗਈ ਤੈਨੂੰ ਠੰਡ, ਹੈਂ? ਤੇਰੀਆਂ ਬਾਹਾਂ ਫੜ ਕੇ ਤੋੜ ਦੇਣੀਆਂ ਤੇਰੀਆਂ ਮੈਂ, ਜਿਹੜੇ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਤੇਰੇ ਨੀ। ਮੇਰੇ ਜੈਜੀ ਜੀ ਕੱਖ ਲੱਗ ਜਾਂਦਾ ਵਾ, ਤੇਰੇ ਕੱਖ ਏਦਾਂ ਪੱਧਰੇ ਲੱਗ ਜਾਂਦਾ ਵਾ। ਇਹ ਫੜ, ਫੜ ਇਹਨੂੰ, ਚੁੱਕ, ਚੁੱਕ ਇਹਨੂੰ, ਚੁੱਕ। ਚਲੋ ਪਤਾ ਹੁਣ ਬੇਇੱਜ਼ਤੀ ਤੇ ਮੇਰੀ ਤੂੰ ਕਰਾ ਹੀ ਦਿੱਤੀ ਆ, ਤੇ ਦਫਾ ਹੋ, ਉਹ ਡਸਟਬਿਨ ਪਿਆ ਨਾ, ਉਹ ਚ ਪਾ ਜਾ ਕੇ। ਕੰਮ ਚੋਰ ਕਿਸੇ ਥਾਂ ਦੀ। ਇਹਨਾਂ ਦਾ ਜਿਹੜਾ ਪਿਓ ਵਾ ਨਾ, ਸਾਰਾ ਬੇੜਾ ਗਰਕ ਤੇ ਉਹਦਾ ਹੋਣ ਡਿਆ ਵਾ। ਜੇ ਕਿਤੇ ਉਹ ਮੇਰਾ ਸਾਥ ਦੇਵੇ ਨਾ, ਇਹ ਤੇ ਕੰਨ ਚ ਪਾਈਆਂ ਨਾ ਦੁਖਣ, ਸਿੱਧੀਆਂ ਕਰਦਾ ਦੋਵਾਂ ਨੂੰ ਮੈਂ। ਚੱਲ ਮਨਾ, ਅੰਦਰ ਜਾ ਕੇ ਵੇਖ ਹੁਣ।
ਪਿੰਦਰ, ਤੁਸੀਂ ਕਿੱਥੋਂ ਦੀ ਤਿਆਰੀ ਕਰ ਲਈ ਆ?
ਇੱਥੇ ਅੱਡੇ ਤੱਕ ਚੱਲਿਆ, ਤੂੰ ਵੀ ਦੱਸ ਦੇ ਜੇ ਕੋਈ ਚੀਜ਼ ਮੰਗਾਉਣੀ ਤੇ।
ਨਹੀਂ ਨਹੀਂ, ਮੈਂ ਮੰਗਾਉਣਾ ਤੇ ਕੁਝ ਨਹੀਂ ਆ, ਪਰ ਵੇਖ ਲਓ ਮੰਮੀ ਦੇ ਕੰਮ, ਹਟਦੇ ਨਹੀਂ ਹੈਗੇ ਆਪਣੀਆਂ ਆਦਤਾਂ ਤੋਂ ਇਹ।
ਹੁਣ ਫੇਰ ਤੈਨੂੰ ਕੁਝ ਕਹਿਤਾ?
ਮੈਨੂੰ ਤਾਂ ਨਹੀਂ ਕੁਝ ਕਿਹਾ ਹੈਗਾ। ਸ਼ਰਨ ਦੀਦੀ ਆ ਨਾ, ਉਹਨਾਂ ਨੇ ਕਹਿੰਦੇ ਪਾਰਕ ਸਾਫ਼ ਕਰ, ਤੇ ਉਹ ਡਏ ਨੇ ਕਰਨ, ਤੇ ਮੰਮੀ ਨੂੰ ਪਤਾ ਵੀ ਹੈਗਾ ਉਹਨਾਂ ਦੇ ਮੁੜ ਕੇ ਹੱਥ ਖਰਾਬ ਹੋ ਜਾਂਦੇ ਆ, ਤੇ ਬੰਦਾ ਨਾ ਹਾਂ ਕੰਮ ਕਰਾਏ ਉਹਨਾਂ ਤੋਂ।
ਨਵਦੀਪ, ਮੇਰੀ ਸੁਣ ਗੱਲ, ਤੂੰ ਨਾ ਐਵੇਂ ਫਿਰ ਉਹਨਾਂ ਦੇ ਗੱਲਾਂ ਚ ਆ, ਤੂੰ ਆਪਣੇ ਕੰਮ ਨਾਲ ਮਤਲਬ ਰੱਖ।
ਮੈਂ ਤਾਂ ਕਹਿੰਦੀ, ਮੁੜ ਕੇ ਫੇਰ ਕਿੰਨੀ ਦਵਾਈ ਖਵਾਉਣੀ ਪੈਂਦੀ ਤੇ ਫੇਰ ਕਿਤੇ ਜਾ ਕੇ ਉਹਨਾਂ ਨੂੰ ਫਰਕ ਪੈਂਦਾ ਵਾ, ਤੇ ਫੇਰ ਮੰਮੀ ਬੁੜ ਬੁੜ ਕਰਦੇ ਨੇ। ਜਦੋਂ ਪਤਾ ਜਿਹੜੇ ਕੰਮ ਦਾ ਨੁਕਸਾਨ, ਉਹ ਨਾ ਕੰਮ ਬੰਦਾ ਕਰਾਵੇ।
ਤੇ ਭਾਬੀ ਵੀ ਅੱਗੋਂ ਦਵੇਂ ਹਾਂ ਜਵਾਬ ਆਪ। ਹੁਣ ਤੂੰ ਜਾ ਕੇ ਕਹੇਂਗੀ ਬੁਰੀ ਬਣੇਂਗੀ। ਐਡੀ ਵੀ ਗੱਲ ਨਹੀਂ ਆ ਵੀ ਮੂੰਹ ਚ ਪਾ ਲੈਣਗੇ ਉਹਨਾਂ ਨੂੰ। ਬੰਦਾ ਕੋਈ ਜਵਾਬ ਤੇ ਦੇ ਸਕਦਾ ਨਾ ਵੀ ਮੈਂ ਆਹ ਕੰਮ ਨਹੀਂ ਕਰਨਾ।
ਉਹ ਤੇ ਬਥੇਰਾ ਕਹਿੰਦੇ ਕਿ ਮੈਂ ਨਹੀਂ ਕਰਨਾ ਹੈਗਾ, ਪਰ ਮੰਮੀ ਕਿਹੜਾ ਕਿਸੇ ਦੀ ਮੰਨਦੇ ਆ? ਉਹ ਤੇ ਜ਼ਬਰਦਸਤੀ ਅਗਲੇ ਬੰਦੇ ਨੂੰ ਡਾਉਂਦੇ ਆ ਕਿ ਨਹੀਂ, ਤੂੰ ਕਰਨਾ ਵਾ ਤੇ ਕਰ ਜਿੱਦਾਂ ਮਰਜ਼ੀ। ਲੜਾਈ ਪਤਾ ਕਿੰਨੀ ਪਾਉਂਦੇ ਆ।
ਚੱਲ ਜਾ ਕੇ ਤੂੰ ਮਾੜਾ ਮੋਟਾ ਹੱਥ ਪੱਲਾ ਮਰਾ ਦੇ ਨਾਲ।
ਉਹ ਤੇ ਚਲੋ ਕੋਈ ਗੱਲ ਨਹੀਂ, ਮੈਂ ਕਰਾ ਦਿੰਨੀ ਆ।
ਤੇ ਐਵੇਂ ਤੂੰ ਨਾ ਮੰਮੀ ਨਾਲ ਲੜੀ ਲੁੜੀ, ਤੈਨੂੰ ਨੀ ਲੋੜ ਕਹਿੰਦੀ ਹੈਗੀ, ਠੀਕ ਆ ਨਾ?
ਠੀਕ ਆ, ਕੋਈ ਨੀ।
ਆਹੋ, ਆ ਗਿਆ ਬਸ ਮੈਂ ਘੰਟੇ ਕੁ ਤੱਕ।
ਤੇ ਨਾਲੇ ਬਾਹਰ ਤੇ ਮੀਂਹ ਦਾ ਮੌਸਮ ਬਣਿਆ ਵਾ ਤੇ ਐਵੇਂ ਭਿੱਜੋਗੇ।
ਉਹ ਅਸੀਂ ਕਿਹੜਾ ਮੋਟਰਸਾਈਕਲ ਤੇ ਜਾਣਾ ਵਾ?
ਹਾਂ।
ਮੁੰਡਾ ਆਉਣ ਲੱਗਾ ਇੱਕ, ਉਹਦੇ ਨਾਲ ਚੱਲਿਆ, ਗੱਡੀ ਲਿਆਉਣ ਲੱਗਾ ਵਾ।
ਚਲੋ ਠੀਕ ਆ ਫਿਰ।
ਆਹੋ।
ਇਹਨਾਂ ਦਾ ਵੀ ਨਹੀਂ ਕੋਈ ਪਤਾ ਲੱਗਦਾ, ਜਦੋਂ ਮਰਜ਼ੀ ਕੱਪੜੇ ਜੇ ਪਾ ਕੇ ਤਿਆਰ ਹੋ ਕੇ ਤੇ ਤੁਰ ਪੈਂਦੇ ਨੇ।
ਵੇਖ ਹਾਂ ਕਿੰਨਾ ਗੰਦਾ ਹੋਇਆ ਇਹ ਸ਼ੀਸ਼ਾ। ਇੰਨਾ ਸ਼ੁਕਰ ਹੈ ਚਲ ਕੱਪੜਾ ਕੁਪੜਾ ਮਾਰ ਕੇ ਸਾਫ਼ ਕੀਤਾ। ਇੱਕ ਤੇ ਆ ਮਾਈ ਨੇ ਵੀ ਨਾ ਪਤਾ ਨਹੀਂ ਆ ਕੀ ਕੀ ਚੀਜ਼ਾਂ ਰੱਖੀਆਂ ਵਾ, ਖਲਾਰਾ ਪਾਇਆ ਵਾ। ਇਹ ਨਾ ਕਿਸੇ ਦਿਨ ਨਾ ਇਹਦਾ ਵੀ ਸਮਾਨ ਹੌਲੀ ਹੌਲੀ ਕਰਕੇ ਨਾ ਇੱਕ ਕਮਰੇ 'ਚ ਰੱਖਣੀ ਨੇ। ਕੱਪੜੇ ਤੇ ਕੱਪੜੇ ਵੀ ਖਿਲਾਰੇ ਹੁੰਦੇ ਨੇ ਸਾਰੇ। ਨਾ ਪਤਾ ਨਹੀਂ ਕਿਹੜਾ ਤੇਲ ਈ ਨੇ ਇੱਥੇ ਵਾੜਿਆ ਵਾ। ਕੀ ਕਰਾਂ ਫਿਰ, ਬੋਲੇਗੀ ਜੇ ਮੈਂ ਹੁਣੇ ਕਰਤਾ ਤੇ। ਕਰੂੰਗੀ ਏਦਾਂ ਹੌਲੀ ਹੌਲੀ ਤੇ ਸਮਾਨ ਵੀ ਇੱਕ ਜਗ੍ਹਾ ਰੱਖਿਆ ਕਰਨਾ ਵਾ, ਇੱਕੋ ਕਮਰੇ 'ਚ। ਇਹਨੂੰ ਕਹਿਣਾ ਇੱਥੇ ਹੀ ਖਲਾਰਾ ਪਾ ਲਿਆ ਕਰ, ਬਾਰ ਬਾਰ ਥੋੜੀ ਹੁਣ ਮੇਰੇ ਕੋਲ ਹੁੰਦਾ ਵਾ। ਚੱਲ ਉਹ ਤੇ ਹੋ ਗਿਆ ਹੁਣ। ਤਾਂ ਕਰਨੀ ਹੁਣ ਝਾੜੂ ਲਗਾਉਣੀ ਆ। ਚਲ ਇੱਥੇ ਤੇ ਹੁਣ ਵੱਜ ਗਿਆ ਝਾੜੂ। ਹੁਣ ਮੈਂ ਏਦਾਂ ਕਰਨੀ, ਇੱਥੇ ਲਾ ਕੇ ਤੇ ਥੱਲੇ ਵੀ ਲਾਉਣੀ, ਪੌੜੀਆਂ ਵੀ ਬੜੀਆਂ ਗੰਦੀਆਂ ਹੁੰਦੀਆਂ, ਉੱਥੇ ਵੀ ਲਾ ਲੈਣੀ ਆ। ਏਦਾਂ ਕਰਨੀ ਆ, ਥੱਲੇ ਹੀ ਕੂੜਾ ਲੈ ਜਾਂਦੀ ਹੁਣ, ਪੌੜੀਆਂ ਥੱਲੇ ਲਾਵਾਂ ਹੀ, ਹੁਣ ਕੀ ਪਾਉਂਦੀ ਰਹਿਣਾ ਇੰਨਾ ਕੁ ਉੱਥੇ। ਸਾਹ ਚੜ ਜਾਂਦਾ ਝਾੜੂ ਲਾਉਂਦੇ ਲਾਉਂਦੇ ਵੀ, ਕੀ ਕਰਾਂ। ਪੌੜੀਆਂ ਤੇ ਵੀ। ਚਲ ਇੱਥੇ ਤੇ ਲੱਗ ਗਿਆ। ਹਾਏ, ਇੱਥੇ ਕਿੰਨਾ ਖਲਾਰਾ ਪਿਆ ਤੇ ਮੈਂ ਝਾੜੂ ਕਿੱਦਾਂ ਲਾਉਂਗੀ? ਆਹ ਕੀ ਆ? ਬੰਦਾ ਨਾ ਕਿੰਨੀ ਵਾਰੀ ਕਿਹਾ ਵੀ ਇੱਥੇ ਟੈਲਾਂ ਹੀ ਲਵਾ ਦੇ, ਚਾਹੇ ਫਰਸ਼ ਪਵਾ ਦੇ, ਪੱਕਾ ਕਰਾ ਦੇ, ਤੇ ਆ ਗੋਹਾ ਜਿਹਾ ਮਰਵਾ ਦਿੰਦੇ, ਤੀਜੇ ਚੌਥੇ ਦਿਨ ਤੇ ਪੁੱਟਿਆ ਜਾਂਦਾ ਸਾਰਾ ਥਾਂ। ਤੇ ਉੱਤੋਂ ਝਾੜੂ ਲਾਉਂਦੇ ਲਾਉਂਦੇ ਇੰਨਾ ਘੱਟਾ ਉੱਡਦਾ ਏ, ਮੇਰਾ ਸਾਰਾ ਮੂੰਹ ਭਰ ਜਾਂਦਾ ਮਿੱਟੀ ਨਾਲ, ਸਕਿਨ ਵੀ ਖਰਾਬ ਹੋ ਜਾਂਦੀ ਹੈ। ਕੀ ਕਰਾਂ, ਮੈਨੂੰ ਕੀ, ਮੈਂ ਲਾਈ ਜਾਂਦੀ ਹਾਂ ਵੀ ਪੁੱਟਿਆ ਜਾਏ ਤੇ ਪੁੱਟਿਆ ਜਾਏ। ਐਵੇਂ ਮਾਈ ਜੀ ਕਰਨ ਦਿੰਦੀ।
ਅਭੀ ਕੀ ਕੀ ਰੱਖਿਆ ਵਾ ਥੱਲੇ? ਕੋਈ ਚੀਜ਼ ਨਾ ਉੜੀ ਹੋਈ, ਮੈਂ ਵੀ ਚੁੱਕਦੀ ਰਵਾਂ, ਰਹਿਣ ਦੇ ਨਾ ਇੱਧਰ। ਇੱਥੇ ਤੇ ਦੂਜਾ ਝਾੜੂ ਹੀ ਵੱਜਣਾ ਵਾ। ਚਲੋ ਇੱਦਾਂ ਕਰਨੀ, ਕੱਪੜੇ ਤੇ ਸੁੱਕ ਗਏ ਆ, ਪ੍ਰੈਸ ਹੀ ਮਾਰ ਲੈਂਦੀ ਆ, ਵੱਟ ਹੀ ਬੜੇ ਪੈ ਜਾਂਦੇ ਆ। ਫਿਰ ਕਿਤੇ ਜਾਣਾ ਹੋਏ ਤੇ ਫਟਾਫਟ ਪ੍ਰੈਸ ਵੀ ਨਹੀਂ ਹੁੰਦੇ। ਕਿੰਨੇ ਵੱਟ ਪੈ ਗਏ!
ਨਹੀਂ, ਇਹਨਾਂ ਨੂੰ ਤੇ ਰੋਜ਼ ਦਿਹਾੜੀ ਹੋਇਆ ਹੁੰਦਾ, ਤੂੰ ਰੋਜ਼ ਪ੍ਰੈਸ ਕਰਦੀ ਰਹਿੰਦੀ ਲੀੜਿਆਂ ਨੂੰ।
ਤੇ ਕਿਉਂ ਮੰਮੀ, ਇਹਨੂੰ ਵੱਟ ਪਈ ਤੇ ਕਰਨੀ ਨਹੀਂ ਆ?
ਨਹੀਂ ਤੇ ਹੁਣ ਕਿਹੜਾ ਕਿਤੇ ਜਾਣਾ ਜਿਹੜਾ ਕਰਨਾ, ਰੋਜ਼ ਹੀ ਲੀੜੇ ਪ੍ਰੈਸ ਹੋਏ ਹੁੰਦੇ, ਇੱਕ ਕਰਨ ਵਾਲੇ ਹੋਏ ਹੁੰਦੇ ਆ।
ਤੇ ਜ਼ਰੂਰੀ ਹੈ ਵੀ ਕਿਤੇ ਜਾਣਾ ਫਿਰ ਹੀ ਪ੍ਰੈਸ ਕਰਾਂਗੀ? ਤੇ ਬਾਅਦ ਚ ਜੇ ਜਲਦੀ ਹੋਏ ਤੇ ਹੁੰਦੇ ਵੀ ਨਹੀਂ।
ਤੇ ਬਿੱਲ ਪਤਾ ਕਿੰਨਾ ਇਹਦਾ ਆਉਂਦਾ ਵਾ? ਇੰਨਾ ਪਤਾ ਹੀ ਬਿੱਲ ਕਿੰਨਾ ਆਉਂਦਾ? ਐਡਾ ਬਿੱਲ ਲੰਮਾ ਆਉਣਾ ਵਾ ਤੇ ਕਿੱਥੋਂ ਤਾਰਨਾ ਸੀ?
ਅੱਛਾ ਮੰਮੀ, ਹੋਰ ਚੀਜ਼ਾਂ ਚੱਲਦੀਆਂ, ਉਹਦੇ ਨਾਲ ਬਿੱਲ ਨਹੀਂ ਹੋਣਾ। ਇੱਕ ਪ੍ਰੈਸ ਕੀ ਮੈਂ ਲਾ ਲਈ, ਉਹਦੇ ਨਾਲ ਬਿੱਲ ਆਉਣ ਲੱਗ ਪੈਂਦਾ।
ਤੇ ਇਹਨਾਂ ਨੂੰ ਰੋਜ਼ ਹੀ ਅੱਗ ਲੱਗੀ ਰਹਿੰਦੀ, ਪ੍ਰੈਸ ਹੀ ਕਰਦੀ ਰਹਿੰਦੀ ਆ ਤੂੰ ਇਹਨਾਂ ਨੂੰ।
ਤੇ ਜਦੋਂ ਤੁਸੀਂ ਕੁਛ ਲਾਉਂਦੇ ਹੋ, ਸੇਕ ਦੇਣ ਵਾਲੀ ਲਾਉਂਦੇ ਹੋ ਤੇ ਕਿਉਂ, ਤੁਹਾਡੇ ਜਦੋਂ ਕਿਤੇ ਜਾਣਾ ਹੋਏ ਮੇਰੇ ਕੋਲ ਹੀ ਕਰਾਉਂਦੇ ਹੋ।
ਮੇਰੇ ਤੇ ਤੂੰ ਕਦੀ ਕੀਤੇ ਨਹੀਂ। ਤੂੰ ਕਦੀ ਕੀਤੇ ਨਹੀਂ, ਮੇਰੇ ਤੇ ਕਦੀ ਕੀਤੇ ਨਹੀਂ ਤੂੰ। ਜੋ ਲੱਗੀ ਆ।
ਹੋਰ ਕਿਹਦੇ ਕੋਲ ਕਰਾਉਂਦੇ ਹੋ?
ਬੰਦ ਕਰਦੇ, ਰਹਿਣ ਦੇ ਪਰ ਕੋਈ ਨਾ ਕਰ ਤੂੰ, ਮੈਂ ਵੀ ਨਹੀਂ ਕਰਨੇ ਤੇ ਮੇਰੇ ਵੀ ਨਾ ਤੇ ਇਹ ਵੀ ਨਾ ਕਰ, ਰਹਿਣ ਦੇ।
ਕੀ ਗੱਲ ਮੰਮੀ, ਜੇ ਮੈਂ ਕੁਛ ਕਹਿਣੀ ਨਹੀਂ ਤੇ ਤੁਸੀਂ ਸਿਰ ਤੇ ਚੜੀ ਜਾਣ ਡੇ ਹੋ।
ਨਹੀਂ ਤੇ ਬਿੱਲ ਕਿੰਨੇ ਦੇਣਾ ਵਾ? ਬਿੱਲ ਕਿੰਨਾ ਆਉਣਾ, ਉਹ ਕਿੰਨੇ, ਤੇਰੀ ਮਾਂ ਨੇ ਦੇਣਾ ਜਾਂ ਪਿਓ ਨੇ ਦੇਣਾ ਬਿੱਲ? ਸਾਡੇ ਕੋਲ ਨੀ ਭੈਣਾ ਤਾਰਿਆ ਜਾਂਦਾ।
ਨਹੀਂ, ਪ੍ਰੈਸ ਕਰਨ ਦੀ ਤੇ ਗੱਲ ਠੀਕ ਹੈ, ਮੈਂ ਨਹੀਂ ਕਰਦੀ ਪ੍ਰੈਸ, ਤੇ ਮਾਂ ਪਿਓ ਵੱਲ ਜਾਣ ਦੀ ਕੀ ਲੋੜ ਵਾ? ਜੇ ਮੈਂ ਤੁਹਾਡੇ ਮਾਂ ਤੇ ਜਾਵਾਂ ਤੇ ਪਿਓ ਤੇ ਜਾਵਾਂ, ਫੇਰ ਚੰਗਾ ਰਹੂਗਾ?
ਜਾ ਕੇ ਦੱਸੀ।
ਜਾ ਕੇ ਦੱਸੀ।
ਕੈਂਚੀ ਤੇਰੀ ਜੀਭ ਨਾ ਵੱਢੀ ਤੇ ਫੇਰ ਆਖੀ। ਅਸੀਂ ਤੈਨੂੰ ਵਿਆਹ ਕਰਨਾ ਤਾਂ ਤੈਨੂੰ ਆਖਣੀ ਨਹੀਂ ਕੋਈ ਬੇਅਕਲ ਤੋਂ ਗੱਲ ਜਿਹੜੀ ਕਰੇ। ਕਹਿਣਾ ਵਾ।
ਨਹੀਂ, ਆਖ ਜਿਹੜੀ ਗੱਲ ਆਖਣੀ ਉਹ ਕਹੋ, ਤੇ ਆ ਮਾਂ ਪਿਓ ਤੇ ਜਾਣ ਦੀ ਕੀ ਲੋੜ ਆ ਤੁਹਾਨੂੰ?
ਹੋਇਆ ਕਿਤੇ ਦਹੀਂ ਦੀ ਜਦ ਦੋ ਸੂਟ ਪ੍ਰੈਸ ਕਰ ਹੀ ਲਏ, 24 ਘੰਟੇ ਕਰਦੀ ਰਹਿੰਦੀ ਆ।
ਦੂਜੇ ਕੁ ਦਿਨ ਬਾਅਦ ਮਾਵਾਂ ਕਿਉਂ, ਜਦੋਂ ਤੁਹਾਡੇ ਕਰਦੀ ਉਦੋਂ ਨਹੀਂ ਬਿੱਲ ਹੁੰਦਾ?
ਮੇਰੇ ਤੇ ਤੂੰ ਕਦੇ ਕੀਤੇ ਨਹੀਂ ਗੇ।
ਨਾ, ਉਦੋਂ ਤੇ ਤੁਹਾਡੇ ਕਰਦੀ ਨਹੀਂ, ਜਦੋਂ ਪ੍ਰੋਗਰਾਮ ਕਿਤੇ ਜਾਣਾ ਰੱਖ ਦਿੰਦੇ ਅੱਗੇ ਵੀ ਆਹ ਸੂਟ ਪ੍ਰੈਸ ਕਰ ਦੇ।
ਕਿਤੇ ਹੀ ਆ ਨਾ, ਤੇ ਤੂੰ ਹੁਣ ਆਪ ਹੀ ਸੋਚ, ਸਿਆਣੀ ਬਣ।
ਤੇ ਮੈਂ ਆਪਣੇ ਰੋਜ਼ ਤੇ ਨਹੀਂ ਕਰਦੀ, ਮੈਂ ਵੀ ਕਿਤੇ ਕਿਤੇ ਹੀ ਕਰਦੀ ਆ।
ਘਰ ਕਿੱਦਾਂ ਬਣਦੇ ਨੇ, ਸਿਆਣੀ ਬਣ, ਘਰ ਕਿਸ ਤਰ੍ਹਾਂ ਬਣਾਏ ਆ, ਸਾਨੂੰ ਪਤਾ ਜਿੱਦਾਂ ਹੀ ਬਣਾਏ ਆ।
ਨਹੀਂ, ਕੋਈ ਨਹੀਂ, ਮੈਂ ਲਾਉਣੀ ਆਪਣੀ ਮੰਮੀ ਨੂੰ ਫੋਨ।
ਹਾਂ, ਸਰਫੇ ਕਰ ਕਰਕੇ ਲਾ ਲਾ, ਮੈਨੂੰ ਡਰ ਨਹੀਂ ਪਿਆ।
ਲਾਉਣੀ ਆ।
ਆਪਾਂ ਤੇ ਡਰਦੇ ਨਹੀਂ ਕਿ।
ਲਾਉਣੀ ਆ ਨਾ ਆਪਣੀ ਮੰਮੀ ਨੂੰ ਫੋਨ, ਇੱਥੇ ਆਣ ਕੇ ਤੁਹਾਨੂੰ ਦੱਸਦੇ ਆ। ਉਦੋਂ ਦਾ ਤੇ ਮੈਂ ਕੁਛ ਦੱਸਿਆ ਨਹੀਂ, ਹੁਣ ਮੈਂ ਦੱਸਣੀ ਆ, ਫੇਰ ਤੁਹਾਨੂੰ ਪਤਾ ਲੱਗੂਗਾ।
ਕੋਈ ਨੀ, ਦੱਸ ਲੈ, ਤੇਰੀ ਮਾਂ ਡੀਸੀ ਨਹੀਂ ਲੱਗੀ ਸਾਡੇ ਤੇ ਵੀ ਜਿਹੜੇ ਸਾਡੇ ਘਰਾਂ 'ਚ ਬੀਜ ਕਰਦੇ। ਪੁੱਤ ਵਾਲੀ ਆ ਤੂੰ, ਧੀ ਆ ਉਹਨਾਂ ਦੀ, ਤੈਨੂੰ ਸ਼ੁਕਰ ਕਰ ਅਸੀਂ ਐਡੇ ਘਰ 'ਚ ਤੁਸੀਂ ਤੇ ਅਸੀਂ ਤੇ ਵੇਖਿਆ ਤੈਨੂੰ ਬਾਅਦ 'ਚ, ਐਡੇ ਘਰ 'ਚ ਤੂੰ ਆ ਗਈ ਆ ਤੇ ਤੈਨੂੰ ਗੱਲਾਂ ਆਉਣ ਡੈ ਪਈ।
ਆਹੋ, ਸਾਡਾ ਤੇ ਘਰ ਹੀ ਨਹੀਂ ਹੈਗਾ, ਅਸੀਂ ਤੇ ਕੁੱਲੀ 'ਚ ਰਹਿੰਦੇ ਹਾਂ। ਐਡਾ ਵੱਡਾ ਘਰ ਤੇ ਮੈਂ ਕਦੀ ਵੇਖਿਆ ਹੀ ਨਹੀਂ।
ਆਹੋ, ਕਹਿ ਲੈ, ਕਹਿ ਲੈ, ਡਰ ਨਹੀਂ ਪਿਆ।
ਆ ਜਿੱਦਾਂ ਮਹਿਲ ਤੁਹਾਡਾ, ਮੈਂ ਤਾਂ ਕਦੀ ਵੇਖਿਆ ਹੀ ਨਹੀਂ, ਪਰ ਭੁੱਖ ਭੁੱਖ ਨਹੀਂ ਰਾਣੀ ਦਾ ਵੀ ਤੁਹਾਡੀ, ਜਿੰਨੀ ਭੁੱਖ ਤੁਹਾਡੀ ਆ।
ਤੂੰ ਸੱਦ ਲੈ ਆਪਣੀ ਮਾਂ ਨੂੰ, ਸੱਦ ਲੈ, ਕੋਈ ਨਹੀਂ, ਸੱਦ ਲਾ ਉਹਨੂੰ, ਕੋਈ ਨਹੀਂ, ਸਾਡਾ ਕੱਖ ਨਹੀਂ ਵਿਗੜਨਾ, ਤੂੰ ਸੱਦ ਲਾ, ਅਸੀਂ ਨਹੀਂ ਡਰਦੇ।
ਆ ਮੁੰਡਾ ਨਹੀਂ ਹੈਗਾ ਏਦਾਂ ਕਰਦਾ ਜਿੱਦਾਂ ਤੁਸੀਂ ਕਰਦੇ, ਤੇ ਇੱਥੇ ਤੇ ਕਿਸੇ ਨੇ ਵਸਣਾ ਵੀ ਨਹੀਂ। ਜੇ ਮੈਂ ਰਹਿ ਗਈ ਨਾ ਇੱਥੇ, ਹੋਰ ਕਿਸੇ ਨੇ ਰਹਿਣਾ ਵੀ ਨਹੀਂ।
ਮੁੰਡੇ ਨੂੰ ਤੂੰ ਜੋ ਜੁੜ ਗਈ ਤੇ ਮੁੰਡੇ ਨੇ ਕਾਹਨੂੰ ਗੱਲ ਕਰਨੀ? ਹੁਣ ਮੈਂ ਜੋ ਅੱਗੇ ਆ ਤੇ ਤਾਂ ਤੈਨੂੰ ਚੰਗੀ ਨਹੀਂ ਲੱਗਦੀ।
ਮੈਂ ਜੋਗੇ, ਮੇਰੀ ਤੇ ਕਿਸਮਤ ਹੀ ਮਾੜੀ ਹੈ, ਘਰ ਦੇ ਵਿੱਚ ਵਿਆਹ ਕੇ ਆ ਗਈ ਆ ਮੈਂ। ਜੇ ਆਹ ਗੱਲ ਹੈ ਨਾ ਮੰਮੀ, ਮੈਂ ਪ੍ਰੈਸ ਕਰਕੇ ਵਿਖਾਉਣੀ ਹੁਣ ਤੁਹਾਨੂੰ ਕੱਪੜੇ। ਆਹੋ, ਕੱਪੜੇ ਪ੍ਰੈਸ ਕਰਕੇ।
ਨਾ ਕਰ।
ਹੈਂ ਤੂੰ?
ਇਹ ਕਿਹੜੀ ਗੱਲ ਹੋਈ ਮੰਮੀ? ਪ੍ਰੈਸ ਤੇ ਕਰ ਲੈਣ ਦੋ ਮੈਨੂੰ।
ਤੂੰ ਪਰਾਂ ਹੋ ਜਾ ਕੇ, ਤੈਨੂੰ ਬੜਾ ਦਿੰਦੀ ਮੈਂ।
ਇਹ ਕੀ ਗੱਲ ਹੋਈ ਵੀ ਪ੍ਰੈਸ ਖੋ ਕੇ ਲੈ ਗਈ? ਕੋਈ ਨਹੀਂ, ਆ ਲੈਣ ਦੇ ਪਿੰਦੂ ਨੂੰ, ਫੇਰ ਦੱਸੂਗੀ। ਮਾਂ ਆਪਣੀ ਦੇ ਵੀ ਸੁਧਾਰ ਲਿਆ ਕਰ, ਮੈਨੂੰ ਹੀ ਕਹਿੰਦਾ ਰਹਿਣਾ।
ਇਹਨੇ ਤੇ ਪਖੰਡ ਹੀ ਫੜੇ, ਰੋਜ਼ ਦਿਹਾੜੀ ਪ੍ਰੈਸ ਲਾ ਲੈਂਦੀ, ਰੋਜ਼ ਦਿਹਾੜੀ। ਲੈ ਲਾ ਭਲਾ ਕਿੱਦਾਂ ਲੰਮੀ ਹੈ ਤੂੰ। ਆ ਲੈ ਫੜ। ਮੇਰੀ ਕਿਸਮਤ ਸੜ ਗਈ। ਮੈਂ ਵੀ ਡੁੱਲ ਗਈ ਤੇ ਮੁੰਡਾ ਵੀ ਡੁੱਲ ਗਿਆ ਇਹਦੇ ਤੇ।
ਕੀ ਹੋਇਆ ਮੰਮੀ ਜੀ? ਕੀ ਹੋਇਆ ਜੀ?
ਹੋਣਾ ਕੀ ਆ ਭਰਾਵਾ, ਮੈਂ ਇੰਨੀ ਗੱਲ ਆਖੀ ਵੀ ਕਿਤੇ ਜਾਣਾ ਪੈਂਦਾ ਕਿ ਮੇਰਾ ਸੂਟ ਪ੍ਰੈਸ ਕਰ ਦੇ, ਤੇ ਫੋਨ ਵੇਖਣ ਡਈ, ਸਵੇਰ ਦੀ ਫੋਨ ਵੇਖਣ ਡਈ, ਤੇ ਜੇ ਮੈਂ ਆਖਿਆ ਵੀ ਸੂਟ ਪ੍ਰੈਸ ਕਰ ਦੇ ਤਾਂ ਆਂਦੀ ਮੈਨੂੰ ਠੋਕ ਕੇ ਦਿੱਤਾ ਜਵਾਬ ਆ, ਉਹ ਮੇਰੇ ਹੱਥੀਂ ਨਹੀਂ ਪਈ। ਬਾਕੀ ਜ਼ਬਾਨ ਬਹੁਤ ਚਲਾਈ ਆ, ਪਰ ਮਾੜੀ ਗੱਲ ਵਾ। ਮੈਂ ਹੁਣ ਕੀ ਕਰਾਂ ਫਿਰ? ਮੈਂ ਇਹਨੂੰ ਨਾ ਆਖਾਂ ਤੇ ਗਵਾਂਢੀਆਂ ਨੂੰ ਆਖਾਂ?
ਇਹ ਸੱਚੀ ਗੱਲ ਵਾ?
ਸੱਚੀ ਹੈ ਪੁੱਤ, ਮੈਂ ਝੂਠ ਮਾਰਨਾ? ਮੈਂ ਕਿਹੜਾ ਤੇਰਾ ਘਰ ਬਰਬਾਦ ਕਰਨਾ, ਮਰ ਕੇ ਤੈਨੂੰ ਵੀ ਆਇਆ। ਸੱਚੀ ਗੱਲ ਵਾ, ਮੈਨੂੰ ਤੇ ਅੱਗੋਂ ਇੰਨਾ ਬੋਲੀ, ਇੰਨਾ ਬੋਲੀ ਆ, ਜ਼ਬਾਨ ਬੋਲੀ ਆ। ਮੈਂ ਤੇ ਇੱਕ ਸਿਰਫ ਮੇਰੇ ਹੱਥੀਂ ਨਹੀਂ ਪਈ, ਬਾਕੀ ਸਭ ਕੁਝ ਬੜਾ।
ਨਹੀਂ, ਉਹ ਨਹੀਂ ਅਮਨ ਨਹੀਂ ਏਦਾਂ ਕਰ ਸਕਦੀ।
ਕਿਉਂ ਨਹੀਂ ਕਰਦੀ? ਜੇ ਫੋਨ ਵੇਖੇ ਤੂੰ ਆਖੇ ਤੈਨੂੰ ਕਿੰਨੀਆਂ ਗੱਲਾਂ ਕਰਦੀ ਆ, ਹੈਂ?
ਚਲੋ ਤੁਸੀਂ ਅੱਜ ਚੱਲੀਏ, ਮੈਂ ਪੁੱਛਦਾ ਉਹਨੂੰ ਜਾ ਕੇ। ਆਓ ਮੰਮੀ, ਚੱਲੀਏ।
ਨਹੀਂ, ਮੈਂ ਨਹੀਂ ਜਾਣਾ। ਤੂੰ ਉਹਨੂੰ ਪੁੱਛ ਭਰਾ, ਫੇਰ ਤੂੰ ਦੋ ਮਾਰ ਦੇਗਾ ਤੇ ਉਹਨੇ ਮੇਰੇ ਗਲ ਪੈਣਾ ਵਾ ਵੀ ਇਹਨੇ ਕਰਾਇਆ ਜੋ ਕਰਾਇਆ।
ਕਿਉਂ?
ਤੂੰ ਆਪੇ ਹੀ ਪੁੱਛ, ਮੈਂ ਨਹੀਂ ਪੁੱਛਣਾ, ਨਾ ਮੈਂ ਜਾਣਾ ਹੀ ਹਾਂ।
ਚਲੋ ਠੀਕ ਹੈ, ਮੈਂ ਜਾ ਕੇ ਪੁੱਛਦਾ।
ਚੱਲ ਹੁਣ ਅਮਨ, ਚੱਲ ਤੇਰੇ ਤੇ ਹੁਣ ਕੁੱਤੇ ਖਾਣੀ ਹੋਊਗੀ ਮੁੰਡੇ ਕੋਲ। ਤੂੰ ਚੱਲ ਤਾਂ ਸਹੀ ਹੁਣ, ਤੂੰ ਜਿਹੜੀ ਬੋਲਦੀ ਹੈ ਬੜਾ, ਤੇਰੀ ਹੁਣ ਉਹਦੇ ਕੋਲ ਹੀ ਹੋਊਗੀ।
ਬੱਲੇ ਓ ਤੇਰੇ, ਤੂੰ ਬਹਿ ਕੇ ਇੱਥੇ ਫੋਨ ਚਲਾਉਂਦੀ ਆ, ਥੱਲੇ ਮਾਂ ਮੇਰੀ ਰੋਣ ਡਈ ਆ।
ਕਿਉਂ, ਮਾਂ ਨੂੰ ਮੈਂ ਕੀ ਕਹਿਤਾ ਜਿਹੜਾ ਰੋਣ ਡਈ ਤੁਹਾਡੀ ਮਾਂ?
ਉਹ ਆਂਦੀ ਮੈਂ ਇਹਨੂੰ ਕਿਹਾ ਲੀੜੇ ਪ੍ਰੈਸ ਕਰ ਦੇ ਤੇ ਇਹਨੇ ਪ੍ਰੈਸ ਲਗਾ ਲਈ ਆ।
ਬੱਲੇ ਤੁਹਾਡੀ ਮਾਂ ਦੇ, ਐਡੀ ਝੂਠੀ ਤੁਹਾਡੀ ਮਾਂ। ਪ੍ਰੈਸ ਤੇ ਮੈਂ ਆਪਣੇ ਕੱਪੜੇ ਕਰਨ ਡਈ ਆ ਤੇ ਸਗੋਂ ਉਲਟਾ ਉਹਨੇ ਮੇਰੇ ਕੋਲ ਪ੍ਰੈਸ ਖੋਈ ਆ।
ਮਾਂ ਮੇਰੀ ਨਹੀਂ ਝੂਠ ਬੋਲ ਸਕਦੀ, ਏਦਾਂ ਨਹੀਂ ਕਰਨਾ। ਉਹ ਜੋ ਆਂਦੀ ਆ ਉਹ ਇੱਥੇ ਉਹ ਕਰਨਾ ਪੈਣਾ ਵਾ, ਇੱਥੇ ਤੈਨੂੰ ਬਹਿਣ ਨਹੀਂ ਹੁੰਦਾ।
ਆਹੋ, ਮਾਂ ਤੇ ਬੜੀ ਸਤੀ ਸਵਿਤਰੀ ਆ ਤੁਹਾਡੀ ਜਿਹੜੀ ਝੂਠ ਨਹੀਂ, ਹਰ ਕੰਮ ਤੇ ਝੂਠ ਬੋਲਦੀ। ਝੂਠ ਕਿੱਦਾਂ ਬੋਲੀਦਾ ਹੋਰ?
ਤੂੰ ਮੇਰੀ ਮਾਂ ਨੂੰ ਨਹੀਂ ਮਾੜਾ ਕਹਿਣਾ। ਮੇਰੀ ਸੁਣ ਲੈ ਗੱਲ, ਜੇ ਇਸ ਘਰ ਦੇ ਵਿੱਚ ਮੇਰੀ ਮਾਂ ਦੀ ਇੱਜ਼ਤ ਨਹੀਂ ਆ, ਤੇਰੀ ਵੀ ਇਸ ਘਰ ਦੇ ਵਿੱਚ ਕੋਈ ਥਾਂ ਨਹੀਂ ਹੈਗੀ। ਚੱਲ ਇੱਥੋਂ ਨਿਕਲ ਜਾ।
ਅੱਛਾ, ਮੈਂ ਕਰਦੀ ਆ ਨਾ ਫਿਰ ਮੰਮੀ ਹੁਣਾਂ ਨੂੰ ਫੋਨ ਵੀ ਇਸ ਘਰ ਦੇ ਵਿੱਚ ਮੇਰੀ ਨਹੀਂ ਥਾਂ ਹੈਗੀ, ਲੈ ਜਾਓ ਮੈਨੂੰ ਇੱਥੇ ਆਣ ਕੇ।
ਤੂੰ ਇੱਥੇ ਬਹਿ ਕੇ ਫੋਨ ਚਲਾ, ਉਹ ਥੱਲੇ ਬਹਿ ਕੇ ਤੇ ਰੋਣ ਡਈ ਆ, ਤੈਨੂੰ ਨਹੀਂ ਪਤਾ ਲੱਗਦਾ ਕੁਛ?
ਨਾ, ਮੈਨੂੰ ਤੇ ਲੱਗਦਾ ਹੀ ਨਹੀਂ। ਕੋਈ ਨਹੀਂ, ਮੈਂ ਕਰਦੀ ਆ ਨਾ।
ਕਰ ਲਾ। ਡੀਸੀ ਲੱਗੇ ਆ ਤੇਰੇ ਮਾਂ ਪਿਓ। ਉਦਾਂ ਕਿਹੜਾ ਕੋਈ ਕੰਮ ਕਰਦੀ ਆ, ਜਦੋਂ ਵੇਖੋ ਫੋਨ ਚਲਾਉਂਦੀ ਰਹਿੰਦੀ ਆ। ਪਤਾ ਨਹੀਂ ਕੀ ਸਿਖਾ ਕੇ ਘੱਲਿਆ ਵਾ ਇਹਨੂੰ। ਬਸ 24 ਘੰਟੇ ਫੋਨ ਚਲਾ ਲਓ, ਜਦੋਂ ਆਉਣਾ ਉਦੋਂ ਫੋਨ ਹੀ ਚਲਾਉਣਾ ਨਾਲ।
ਕੀ ਕਰਾਂ ਮੈਂ ਹੁਣ? ਮੰਮੀ ਉਹਨਾਂ ਨੂੰ ਦੱਸਾਂ ਕਿ ਨਾ ਦੱਸਾਂ? ਜੇ ਮੈਂ ਉਹਨੂੰ ਦੱਸਾਂ ਤੇ ਜ਼ਿਆਦਾ ਲੜਾਈ ਪੈ ਜਾਣੀ ਆ। ਕਿੱਡੀ ਚਲਾਕ ਈ ਮੇਰੀ ਸੱਸ, ਕਿੱਦਾਂ ਫੱਫੇ ਕੁੱਟਣੀ ਆ। ਝੂਠੇ ਹੀ ਮਸਾਲੇ ਲਾ ਲਾ ਕੇ ਉਹਨੂੰ ਉਲਟਾ ਮੇਰੇ ਖਿਲਾਫ ਭੜਕਾਤਾ। ਦੱਸਣਾ ਤੇ ਮੈਂ ਹੀ ਉਹਨੂੰ। ਕੋਈ ਨਹੀਂ, ਇਹ ਜਿਹੜੀਆਂ ਚਾਲਾਂ ਖੇਡਦੀ ਆ ਨਾ, ਮੈਂ ਵੀ ਫਿਰ ਇਦਾਂ ਹੀ ਸ਼ੁਰੂ ਕਰ ਦੇਣਾ ਕੰਮ। ਮੈਂ ਵੀ ਉਹਨੂੰ ਭੜਕਾਉਣਾ ਸ਼ੁਰੂ ਕਰ ਦੇਣਾ। ਲੜਾਈ ਪੈਂਦੀ ਆ ਤੇ ਪਈ ਜਾਏ ਮੇਰੇ ਵੱਲੋਂ। ਪਰ ਕਿੱਡੀ ਚਲਾਕ ਈ, ਮੈਂ ਤੇ ਸੋਚਿਆ ਸੀ ਚੰਗੀ ਬੜੀ ਆ, ਇਹਨੇ ਤੇ ਆਪਣੇ ਰੰਗ ਹੀ ਵਿਖਾ ਤੇ। ਕਿੱਦਾਂ ਮੇਰੇ ਤੇ ਹੁਣ ਬਾਂਹ ਮਰੋੜ ਕੇ ਕਿੰਨੀ ਜ਼ੋਰ ਦੀ ਪੀੜ ਕਰਤੀ ਆ। ਇਹ ਦੱਸਣੀ ਆ ਨਾ ਮੈਂ ਫਿਰ ਇਹਨੂੰ।